ਨਾਵਿਰਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਇਸ ਸਮੇਂ ਅਸੀਂ ਖੜੇ ਆਂ ਸ਼ੰਭੂ ਮੋਰਚੇ ਦੇ ਜਿੱਥੇ ਕੱਲ ਨੂੰ 22 ਤਰੀਕ ਨੂੰ ਬਹੁਤ ਵੱਡਾ ਇਕੱਠ ਹੋਣ ਜਾ ਰਿਹਾ ਜਿਹਦਾ ਜਾਇਜਾ ਲੈਣ ਲਈ ਜੋ ਇਹ ਸ਼ੈੱਡ ਬਣ ਰਿਹਾ ਤੇ ਟੈਂਟ ਲੱਗਣ ਲੱਗਿਆ ਹੋਇਆ ਮੇਰੇ ਨਾਲ ਮੇਰੇ ਵੱਡੇ ਵੀਰ ਬਲਵੰਤ ਸਿੰਘ ਮਹਿਰਾਮਕੇ ਜੀ ਅਸ਼ੋਕ ਬਲਾਰਾ ਜੀ ਸਰਦਾਰ ਜਗਤ ਸਿੰਘ ਜਲਵੇੜਾ ਜੀ ਜਸਵੰਤ ਜੀ ਤਜਿੰਦਰ ਸਿੰਘ ਲੀਲਾ ਸਰਪੰਚ ਜੀ ਤੇ ਸਾਡੇ ਖਾਨ ਸਾਹਿਬ ਅਸੀਂ ਖੜੇ ਆ ਇਸ ਟਾਈਮ ਮੈਂ ਸਾਰੇ ਵੀਰਾਂ ਨੂੰ ਕਹਿਣਾ ਚਾਹੂਗਾ ਵੀ ਜੋ ਇਹ ਕੱਲ ਨੂੰ ਇਕੱਠ ਹੋਣ ਜਾ ਰਹੇ ਕਿ ਇਤਿਹਾਸਿਕ ਇਕੱਠ ਹੋਣਾ ਹੈ ਇਹਦੇ ਚ ਬਹੁਤ ਵੱਡੇ ਫੈਸਲੇ ਵੀ ਲਏ ਜਾਣੇ ਆ ਮੈਂ ਸਾਰਿਆਂ ਨੂੰ ਬੇਨਤੀ ਕਰੂੰਗਾ ਵਿੱਚ ਵੱਧ ਤੋਂ ਵੱਧ ਪਹੁੰਚੋ ਆ ਕੇ ਜਿਹੜੇ ਸਾਡੇ ਲੀਡਰ ਆ ਆਗੂ ਆਣੇ ਆ ਪੂਰੇ ਦੇਸ਼ ਚੋਂ ਆਣੇ ਆ ਤਕਰੀਬਤ ਖਾਣਾ ਕੋ ਸਾਡੇ ਉਹਨਾਂ ਦੇ ਵਿਚਾਰ ਸੁਣੋ ਤਾਂ ਕਿ ਜੋ ਅਗਲੀ ਸਿਹ ਦੇ ਮੋਰਚੀ ਉਹਦੇ ਬਾਰੇ ਤੁਹਾਨੂੰ ਦੱਸਿਆ ਜਾ ਸਕੇ ਤੇ ਇਹਦੇ ਵਾਸਤੇ ਕੱਲ ਨੂੰ ਮੈਂ ਵੀਰਾਂ ਨੂੰ ਬੇਨਤੀ ਕਰੂੰਗਾ ਜਿਹੜੇ ਵੀਡੀਓ ਦੇਖਦੇ ਨੇ ਜੇ ਕੋਈ ਲੰਗਰ ਦੀ ਸੇਵਾ ਕਰ ਸਕਦਾ ਹੈ ਲੰਗਰਾਂ ਦੀ ਸੇਵਾ ਜੇ ਕੋਈ ਪਾਣੀ ਦੀ ਕਰ ਸਕਦਾ ਹੈ ਪਾਣੀ ਦੀ ਸੇਵਾ ਛੱਡ ਚ ਪੱਕੇ ਵਗਾਰਾ ਲੱਗਣਾ ਉਹਦੇ ਵੀ ਕੋਈ ਵੀ ਸੇਵਾ ਕਿਸੇ ਤਰ੍ਹਾਂ ਦੀ ਮੋਰਚੇ ਦੀ ਮਦਦ ਕਰ ਸਕਦਾ ਉਹ ਵੱਧ ਤੋਂ ਵੱਧ ਮਦਦ ਕਰੀ ਜਾਵੇ ਤੇ ਕੱਲ ਨੂੰ ਜਾਇ ਸਾਡੇ ਵੀਰ ਨੇ ਬਜ਼ੁਰਗ ਨੇ ਬੀਬੀਆਂ ਜਿੱਦਾਂ ਕੋਈ ਸਾਧਨ ਮਿਲਦਾ 10 ਵਜੇ ਤੱਕ ਇੱਥੇ ਮੋਰਚੇ 'ਚ ਪਹੁੰਚੋ ਤਾਂ ਕਿ ਮੋਰਚੇ ਦਾ ਜਿਹੜਾ ਚੜ੍ਹਦੀ ਕਲਾ ਦਾ ਪ੍ਰਤੀਕ ਹੈ ਅਸੀਂ ਦਿਖਾ ਸਕੀਏ ਤੇ ਭਾਜਪਾ ਸਰਕਾਰ ਜਿਹੜੀ ਆਪਣੇ ਆਪ ਨੂੰ ਇੱਕ ਗੁੰਡਿਆਂ ਦੀ ਸਰਕਾਰ ਕਹਿੰਦੀ ਹੈ ਉਹਨੂੰ ਪਤਾ ਲੱਗ ਜਾਏ ਵੀ ਕਿਸਾਨ ਮਜ਼ਦੂਰਾਂ ਦਾ ਮੋਰਚਾ ਚੜ੍ਹਦੀ ਕਲਾ 'ਚ ਹੈ ਵੀ ਜਿਹੜੇ ਉਹ ਕਹਿੰਦੇ ਆ ਵੀ ਅਸੀਂ ਬਹੁਤ ਵੱਡੇ ਡਿਕਟੇਟਰਸ਼ਿਪ ਹੈ ਵੀ ਕਿਸਾਨਾਂ ਦੇ ਤੇ ਮਜ਼ਦੂਰਾਂ ਦੇ ਮੁਰੇ ਕਿਸੇ ਦੀ ਕੋਈ ਡਿਕਟੇਟਰਸ਼ਿਪ ਨਹੀਂ ਚਾਹੁੰਦੀ ਤੇ ਆਪਣੇ ਜਿਹੜੇ ਫੈਸਲੇ ਅਸੀਂ ਜਿਹੜੇ ਪਹਿਲਾਂ ਮੰਨੇ ਸੀਗੇ ਸਾਡੇ 2020 ਦੇ 21 ਦੇ ਅੰਦੋਲਨ 'ਚ ਤੇ ਜਿਹੜੀਆਂ ਹੁਣ ਵਾਲੀਆਂ ਮੰਗਾਂ ਨੇ ਉਹਨਾਂ ਨੂੰ ਮੰਨਣ ਲਈ ਮਜਬੂਰ ਹੋ ਜਾਣ ਮੇਰੇ ਤੋਂ ਬਾਅਦ ਬਲਵੰਤ ਸਿੰਘ ਜੀ ਬਹਿਰਾਮ ਕੇ ਦੋਸਤ ਕਹਿਣ। ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ। ਅਸੀਂ ਖੜੇ ਹੋਇਆ ਸ਼ੰਭੂ ਬਾਰਡਰ। ਕੱਲ ਤੱਕ ਭਰਮਪਰੇਖਾ ਪੈ ਰਿਹਾ ਹੈਗਾ ਵੀ ਸ਼ੰਭੂ ਬਾਰਡਰ ਤੋਂ ਕਿਸਾਨਾਂ ਅੰਦਲ ਨੂੰ ਠਾ ਦਿੱਤਾ ਗਿਆ ਹੈ। ਇਹ ਬਿਲਕੁਲ ਗਲਤ ਗੱਲ ਹੈਗੀ ਆ। ਤੁਸੀਂ ਦੇਖ ਸਕਦੇ ਹੋ ਸਟੇਜ ਤਿਆਰ ਹੋ ਰਹੀ ਹੈ ਕੱਲ ਵਾਲੇ ਪ੍ਰੋਗਰਾਮ ਵਾਸਤੇ। ਔਰ ਉਹਨਾਂ ਲੋਕਾਂ ਨੂੰ ਦੱਸਣਾ ਚਾਹੁੰਦੇ ਆ ਜਿਹੜੇ ਲੋਕ ਇਹ ਗੱਲ ਕਹਿੰਦੇ ਨੇ ਭਾਜਪੀ ਦੇ ਕਾਰਕੁਨ ਵੀ ਇਹ ਕਿਸਾਨਾਂ ਦਾ ਮੋਰਚਾ ਨਹੀਂ ਇਹ ਕਿਸੇ ਹੋਰ ਲੋਕਾਂ ਦਾ ਮੋਰਚਾ ਹੈ। ਕੱਲ ਨੂੰ ਕੈਮਰੇ ਲਾ ਕੇ ਚੈੱਕ ਕਰ ਲਿਓ ਇਹ ਕਿਸਾਨਾਂ ਦਾ ਮੋਰਚਾ ਹੋਵੇਗਾ ਲੱਖਾਂ ਦਾ ਇਕੱਠ ਸ਼ੰਭੂ ਬਾਰਡਰ ਫਨੌਰੀ ਬਾਰਡਰ ਰਤਨਪੁਰ ਡੱਬਲੀ ਬਾਰਡਰ ਤੇ ਹੋਵੇਗਾ ਔਰ ਬੜੇ ਦਿਨਾਂ ਦੇ ਵਿੱਚ ਤੁਹਾਨੂੰ ਦੱਸਾਂਗੇ ਕਿ ਕਿਸਾਨ ਕਿਸ ਤਰੀਕੇ ਨਾਲ ਉਹਨਾਂ ਲੜਦੇ ਨੇ ਪਹਿਲਾਂ ਵੀ ਲੜੇ ਨੇ ਹੁਣ ਵੀ ਲੜਾਂਗੇ ਇਹ ਹੰਦੂ ਨਾਲ ਉਹਨਾਂ ਚਿਰ ਜਾਰੀ ਰਹੇਗਾ ਜਿੰਨਾ ਚਿਰ ਸਾਡੀਆਂ ਮੰਦਾ ਨਹੀਂ ਮੰਨੀਆਂ ਜਾਂਦੀਆਂ ਹੁਣ ਅਸ਼ੋਕ ਬੁਲਾਰਾ ਜੀ ਦੋ ਸਾਲ ਹੋ ਗਏ ਕੱਲ ਮੋਰਚੇ ਕੇ ਸੋਦਨਪੁਰੇ ਹੋਣ ਕੇ ਉਪਲਖਸ ਮੈਂ ਇੱਕ ਬਹੁਤ ਬੜਾ گٹھیاں ہوگا اور کسان مزدور اپنی مانگ جو مکھیہ مانگ ایم ایس پی کا لیگل گارنٹی قانون ہے جو سرکار نے 2021 کا جب آندولن ختم ہوا دلی میں تو تب وعدہ کیا تھا آج وہ وعدہ خلافی کے سوتن یہ مورچے کے پورے ہوئے ہیں کل تو بہت بڑا آپ کو یہ ایک آیوجن دیکھنے کو ملے گا ہم سبھی اپنے کسان مزدور بھائیوں سے یہ اپیل کرتے ہیں کہ زیادہ سے زیادہ سنکھیا میں کل یا مورچے پر پہنچے اور جو یہ ہٹ درمی سرکار ہے جس نے روڈ روک رکھا ہے ہمارے کو دلی نہیں جانے دے رہے ان کو بھی آنے والا سمیں جو چناؤ کا بھی ہے پچیس تاریخ کو ہریانہ میں ووٹنگ ہے ایک جون کو پنجاب کے اندر ہے جو آدمی کسان مزدور کی مانگ نہیں مانگ رہا ایم ایس پی کا گارنٹی قانون نہیں دے رہا کسان مزدور کا قرضہ معاف نہیں کر رہا دو ہزار تیرہ کا بھومی دیگن پر لاگو نہیں کر رہا ان مانگوں کو لے کر کے ہم سب ہی سے یہ اپیل کریں گے کہ جب ان سے سوال پوچھے جائیں گے جو لیڈر صاحب آئیں یہ دیوہ سوالوں کا سباب لے کارے جنڈے دکھائے جائیں گے اور اس کے بعد بھی ان کی ہڑترمیتا رہی تو آنے والی پچیس تاریخ کو ہریانہ میں اور ایک جنگ میں پنجاب کے اندر ایسے لوگوں کو ووٹ کی چور سے سبق شکایا جائے گا